ਭੁੱਖੇ ਪੈ ਕੇ ਰੱਬ ਨਾ ਮਿਲਿਆ, ਥੱਕ ਹਾਰ ਕੇ ਸੌਂ ਗਏ ਬੁੱਲ੍ਹਿਆ। ਮਸਤੀ ਦੇ ਵਿੱਚ ਉਮਰ ਗੁਜ਼ਰ ਗਈ, ਮਸਤੀ ਦੇ ਵਿੱਚ ਉਮਰ ਗੁਜ਼ਰ ਗਈ, ਦੁਨੀਆ ਦੇ ਵਿੱਚ ਖੋ ਗਏ ਬੁੱਲ੍ਹਿਆ। ਤੇ ਦਿਨ ਲੰਘ ਗਏ ਸੁੱਖਾਂ ਵਾਲੇ, ਗਮਾਂ ਦੀ ਆ ਗਈ ਰਾਤ ਵੇ ਬੁੱਲ੍ਹਿਆ। ਕੱਲੀ ਜਾਨ ਤੇ ਕੁੱਪ ਹਨੇਰਾ, ਕੱਲੀ ਜਾਨ ਤੇ ਕੁੱਪ ਹਨੇਰਾ, ਹਾਏ ਸੰਗੀ ਛੱਡ ਕੇ ਰਾਹ ਵਿੱਚ ਵੇ ਬੁੱਲ੍ਹਿਆ, ਸੰਗੀ ਛੱਡ ਕੇ ਰਾਹ ਵਿੱਚ ਵੇ ਬੁੱਲ੍ਹਿਆ। ਅੱਥਰੂ ਤਾਰਾ ਹੋ ਸਕਦਾ ਏ, ਦੁੱਖ ਦਾ ਚਾਰਾ ਹੋ ਸਕਦਾ ਏ। ਇੱਕੋ ਵਾਰੀ ਫਰਜ਼ ਤੇ ਨਹੀਂ ਨਾ, ਇਸ਼ਕ ਦੁਬਾਰਾ ਹੋ ਸਕਦਾ ਏ। ਤੇ ਕੱਖੋਂ ਹੌਲਾ ਜਾਣ ਨਾ ਸਾਨੂੰ, ਕੱਖ ਵੀ ਭਾਰਾ ਹੋ ਸਕਦਾ ਏ। ਤੇ ਹਜੇ ਨਾ ਤੋੜ ਤੂੰ ਰਿਸ਼ਤੇ ਸਾਰੇ, ਹਜੇ ਗੁਜ਼ਾਰਾ ਹੋ ਸਕਦਾ ਏ। ਕਦੀ ਕੁਤਾਈ ਜਾਨ ਦਾ ਦੁਸ਼ਮਣ, ਕਦੀ ਕੁਤਾਈ ਜਾਨ ਦਾ ਦੁਸ਼ਮਣ, ਜਾਨ ਤੋਂ ਪਿਆਰਾ ਹੋ ਸਕਦਾ ਏ। ਤੇ ਖੋਲ ਨਾ ਪਿਛਲੇ ਖਾਤੇ ਸਾਰੇ, ਹੋਰ ਖਿਲਾਰਾ ਹੋ ਸਕਦਾ ਏ, ਹੋਰ ਖਿਲਾਰਾ ਹੋ ਸਕਦਾ ਏ। ਅਸਾਂ ਲਾਈ ਈਮਾਨ ਦੀ ਬਾਜੀ ਏ, ਸੱਜਣ ਫਿਰ ਵੀ ਨਾ ਹੋਇਆ ਰਾਜ਼ੀ ਏ। ਫਤਵੇ ਲਾਏ ਕੁਫਰ ਦੇ ਕਾਜ਼ੀ ਏ, ਆਖਣ ਹਕੀਕੀ ਨਹੀਂ ਇਸ਼ਕ ਮਿਜ਼ਾਜ਼ੀ ਏ। ਸੂਰਜ ਤੁਰਦਾ ਨਾਲ ਬਰਾਬਰ, ਦਿਨ ਕਿਉਂ ਲੱਗਣ ਸਾਲ ਬਰਾਬਰ। ਵਿੱਥ ਤੇ ਸੱਜਣਾ ਵਿੱਥ ਹੁੰਦੀ ਏ, ਭਾਵੇਂ ਹੋਵੇ ਵਲ ਬਰਾਬਰ। ਅੱਖ ਦਾ ਚਾਨਣ ਮਰ ਜਾਵੇ ਤਾਂ ਨੀਲਾ ਪੀਲਾ ਲਾਲ ਬਰਾਬਰ। ਤੇ ਚੁੱਲ੍ਹੀ ਮੰਜੀ ਭੈਣ ਨੂੰ ਦੇ ਕੇ ਵੰਡ ਲੈ ਵੀਰਾ ਮਾਲ ਬਰਾਬਰ। ਮੁਰਸ਼ਿਦ ਜੇ ਰਾਜੀ ਨਾ ਹੋਵੇ ਤਾਂ ਮੁਜਰਾ ਨਾਚ ਧਮਾਲ ਬਰਾਬਰ। ਤੇ ਉੱਤੋਂ ਉੱਤੋਂ ਪਰਦੇ ਪਾਵਾਂ, ਵਿੱਚੋਂ ਸਭ ਦਾ ਹਾਲ ਬਰਾਬਰ। ਤੇ ਸੂਰਜ ਤੁਰਦਾ ਨਾਲ ਬਰਾਬਰ, ਦਿਨ ਕਿਉਂ ਲੱਗਣ ਸਾਲ ਬਰਾਬਰ, ਦਿਨ ਕਿਉਂ ਲੱਗਣ ਸਾਲ ਬਰਾਬਰ। ਹੀਰੇ ਸਸਤੇ ਮਿਲਦੇ ਵੇਖੇ, ਲਾਲ ਤੱਕੜੀ ਵਿੱਚ ਤੁਲਦੇ ਵੇਖੇ।
ਫੁੱਲ ਪੈਰਾਂ ਵਿੱਚ ਰੁਲਦੇ ਵੇਖੇ, ਸਿਆਣੇ ਗੱਲਾਂ ਤੋਂ ਭੁੱਲਦੇ ਵੇਖੇ। ਤੇ ਕੋਈ ਕਿਸੇ ਨਾਲ ਪਿਆਰ ਨਹੀਂ ਕਰਦਾ, ਦਿਲ ਦੁਨੀਆ ਵਿੱਚ ਰੁਲਦੇ ਵੇਖੇ। ਤੇ ਰੰਗ ਬਰੰਗੀ ਦੁਨੀਆ ਵੇਖੀ, ਰੰਗ ਬਰੰਗੀ ਦੁਨੀਆ ਵੇਖੀ, ਕਈ ਕਈ ਰੰਗ ਇੱਕ ਫੁੱਲ ਦੇ ਵੇਖੇ। ਤੇ ਬਸ ਕਰ ਬੰਦਿਆ ਛੱਡ ਦੇ ਖੈੜਾ, ਛੱਡ ਦੇ ਰਾਮ ਕਹਾਣੀ ਤੂੰ, ਤੂੰ ਜੇ ਰੁਲਿਆ ਤਾਂ ਕੀ ਹੋਇਆ, ਸ਼ਾਹ ਵੀ ਗਲੀਆਂ ਵਿੱਚ ਰੁਲਦੇ ਵੇਖੇ, ਸ਼ਾਹ ਵੀ ਗਲੀਆਂ ਦੇ ਵਿੱਚ ਰੁਲਦੇ ਵੇਖੇ। ਸੱਚ ਆਖਾਂ ਤਾਂ ਦੁਨੀਆ ਪਈ ਰੁੱਸੇ, ਝੂਠ ਬੋਲਾਂ ਤਾਂ ਮੈਂ ਨਾ ਮੁੱਕੇ। ਸਾਫ਼ ਰੂਹ ਨੂੰ ਡਾਢੇ ਧੱਕੇ, ਰੋਬ ਅੱਗੇ ਸਾਰੀ ਦੁਨੀਆ ਝੁਕੇ, ਰੋਬ ਦੇ ਅੱਗੇ ਸਾਰੀ ਦੁਨੀਆ ਝੁਕੇ। ਅਸੀਂ ਬੇਕਦਰੇ ਜਿਹੇ ਲੋਕ ਹਾਂ, ਸਾਨੂੰ ਲੋੜ ਨਾ ਰਹੀ ਖਨੂਸਾਂ ਦੀ। ਇੱਥੇ ਧੋਖੇਬਾਜ਼ ਨੂੰ ਤਾਜ ਨਹੀਂ, ਤੇ ਦੁਨੀਆਦਾਰੀ ਹੈ ਚਾਪਲੂਸਾਂ ਦੀ, ਦੁਨੀਆਦਾਰੀ ਹੈ ਚਾਪਲੂਸਾਂ ਦੀ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫਿਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।